ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਇਹ ਸਵੇਰੇ ਸਵੇਰੇ ਦਾ ਟਾਈਮ ਆ। ਅਸੀਂ ਗੋਹਾ ਵਗੈਰਾ ਇਕੱਠਾ ਕਰਕੇ, ਧਾਰ ਕੱਢ ਕੇ, ਪੱਠੇ ਵਗੈਰਾ ਪਸ਼ੂਆਂ ਨੂੰ ਪਾ ਕੇ ਮਾਂ ਪੁੱਤ ਹੋ ਗਏ ਸੀ ਵਿਹਲੇ। ਤੇ ਵੱਡੀ ਮੋਟਰ ਚੱਲਣ ਡਈ ਸੀ, ਤਾਂ ਮੈਂ ਸੋਚਿਆ ਵੀ ਅਸੀਂ ਇੱਥੋਂ ਪਾਣੀ ਉੱਥੋਂ ਭਰ ਭਰ ਕੇ ਤੇ ਜਿਹੜਾ ਇੱਥੋਂ ਇਹਨਾਂ ਦਾ ਥਾਂ ਵਾ ਪਸ਼ੂਆਂ ਦਾ, ਉਹ ਧੋ ਦਈਏ। ਤੇ ਸਾਰਾ ਦਿਨ ਪਿਆ ਹਜੇ ਤਾਂ ਸੁੱਕ ਜਾਊਗਾ ਤੇ ਗੰਦਗੀ ਜਿਹੜੀ ਉਹ ਨਿਕਲ ਜਾਊਗੀ। ਤਾਂ ਸੋ ਇੱਥੋਂ ਮੈਂ ਧੋ ਦਿੱਤਾ ਸੀ ਥਾਂ। ਫਿਰ ਰਾਤ ਦਾ ਬਾਥਰੂਮ ਵਗੈਰਾ ਪਸ਼ੂਆਂ ਨੇ ਕੀਤਾ ਹੁੰਦਾ ਤੇ ਉਹਦੇ ਨਾਲ ਫਿਰ ਇੱਦਾਂ ਧੋਣ ਨਾਲ ਸਾਫ਼ ਸੁਥਰਾ ਰਹਿੰਦਾ ਸਾਰਾ ਜਗ੍ਹਾ। ਨਾਲੇ ਵੈਸੇ ਵੀ ਹੁਣ ਗਰਮੀ ਦੇ ਦਿਨ ਆ। ਤੇ ਇੱਥੇ ਮੈਂ ਥਾਂ ਹਜੇ ਧੋ ਕੇ ਹਟੀ ਸੀ ਤਾਂ ਬਾਹਰ ਬਹੁਤ ਸੋਹਣਾ ਵਿਊ ਸੀ, ਕਿਉਂਕਿ ਸਵੇਰੇ ਸਵੇਰੇ ਅਸੀਂ ਮਾਂ ਪੁੱਤ ਨੇ ਚਲਾਈ ਸੀ ਮੋਟਰ। ਮੋਟਰ ਅਸੀਂ ਵੱਡੀ ਚਲਾਈ ਸੀ ਕਿ ਪਾਣੀ ਦੇਣਾ ਸੀਗਾ ਪੱਠਿਆਂ ਨੂੰ ਵੀ ਤੇ ਜਿਹੜੀ ਥੋੜ੍ਹੀ ਬਹੁਤੀ ਸਬਜ਼ੀ ਲਾਈ ਆ ਉਹਨੂੰ ਵੀ ਪਾਣੀ ਦੇਣਾ ਸੀ। ਤੇ ਬਹੁਤ ਹੀ ਸੋਹਣਾ ਵਿਊ ਸੀ, ਜਾਣ ਨੂੰ ਮਨ ਨਹੀਂ ਸੀ ਕਰਦਾ। ਤੇ ਅੱਜ ਅਸੀਂ ਥੋੜ੍ਹਾ ਲੇਟ ਗਏ ਇੱਥੋਂ। ਤੇ ਹਜੇ ਅਸੀਂ ਇੱਥੇ ਮੋਟਰ ਵਗੈਰਾ ਦੇਖਣ ਹੀ ਡਏ ਸੀਗੇ ਕਿ ਜਦ ਨੂੰ ਮੈਨੂੰ ਮਿਲ ਤਾਂ ਮੈਨੂੰ ਪਹਿਲਾਂ ਹੀ ਇਹ ਪੰਛੀ ਗਿਆ ਸੀ, ਮੈਂ ਅੰਦਰ ਰੱਖਿਆ ਹੋਇਆ ਸੀ ਇਹਨੂੰ। ਵੀਡੀਓ ਅਸੀਂ ਇਹਦੀ ਬਾਅਦ ਵਿੱਚ ਬਣਾਈ, ਪਹਿਲਾਂ ਅਸੀਂ ਕਿਹਾ ਸਾਰਾ ਕੰਮਕਾਰ ਜਿਹੜਾ ਆਪਣਾ ਉਹ ਕਰ ਲਈਏ। ਤੇ ਇਹ ਸੀ ਜੀ ਉਹ ਸ਼ਾਰਕ, ਸਾਡੇ ਵੱਲ ਇਹਨੂੰ ਸ਼ਾਰਕ ਕਹਿੰਦੇ ਆ ਇਸ ਪੰਛੀ ਨੂੰ, ਹਿੰਦੀ 'ਚ ਇਹਨੂੰ ਮੈਨਾ ਕਹਿ ਦਿੰਦੇ ਆ। ਬਾਕੀ ਤੁਸੀਂ ਦੱਸਿਓ ਤੁਹਾਡੇ ਵੱਲ ਕੀ ਕਹਿੰਦੇ ਆ। ਤੇ ਇਹ ਮੈਨੂੰ ਮਿਲੀ ਸੀ, ਇਹਦੀ ਹਾਲਤ ਜਿਹੜੀ ਬਾਕੀ ਪਰ ਵਗੈਰਾ ਪੈਰ ਵਗੈਰਾ ਬਿਲਕੁਲ ਸਹੀ ਹੈ, ਪਰ ਇਹਨੂੰ ਦੋਨਾਂ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਸ਼ਾਇਦ ਕਿਸੇ ਜਾਨਵਰ ਨੇ ਜਾਂ ਪੰਛੀ ਨੇ ਇਹਦੀਆਂ ਅੱਖਾਂ ਦੋਨੇ ਫੋੜ ਦਿੱਤੀਆਂ ਵੀ ਦੋਨਾਂ ਅੱਖਾਂ ਜਿਹੜੀਆਂ ਉਹ ਬੰਦ ਆ, ਦੋਨਾਂ ਵਿੱਚ ਜਿੱਦਾਂ ਨਾ ਕੁਛ ਵੱਜਾ ਹੁੰਦਾ ਇੱਦਾਂ ਦੋਨੇ ਅੱਖਾਂ। ਤੇ ਵੀ ਨੀਡ ਹੈਲਪ ਮੈਂ ਇਸ ਲਈ ਕਿਹਾ ਸੀ ਕਿ ਜੋ ਕੋਈ ਇਸ ਚੀਜ਼ ਬਾਰੇ ਜਾਣਦਾ ਹੋਇਆ ਇਹਦੇ ਬਾਰੇ ਵੀ ਸਾਨੂੰ ਇਹਨੂੰ ਕੀ ਦੇਣਾ ਚਾਹੀਦਾ, ਖਾਣ ਵਾਸਤੇ ਤਾਂ ਦੇ ਲਾਂਗੇ, ਮਤਲਬ ਕਿ ਇਹਨੂੰ ਪਾਉਣ ਵਾਸਤੇ ਇਹਦੀਆਂ ਅੱਖਾਂ ਵਿੱਚ ਕੋਈ ਡਰੋਪਸ ਵਗੈਰਾ ਜਾਂ ਸਾਨੂੰ ਕਿੱਦਾਂ, ਕਿਉਂਕਿ ਇੱਥੇ ਸਾਡੇ ਵੱਲ ਕੋਈ ਇੱਦਾਂ ਦੀ ਫੈਸਿਲਿਟੀ ਹੈ ਨਹੀਂ ਗੀ ਇੱਦਾਂ ਦੇ ਪੰਛੀਆਂ ਲਈ, ਜਿੱਦਾਂ ਫੋਰੈਸਟ ਵਾਲੇ ਹੁੰਦੇ ਆ ਜਾਂ ਇੱਦਾਂ ਕੁਛ ਵੀ ਆ ਵੀ ਜਿਹੜੇ ਹੈਲਪ ਕਰਦੇ ਇਹਨਾਂ ਪੰਛੀਆਂ ਦੀ। ਸਾਡੇ ਵੱਲ ਇੱਧਰ ਕੋਈ ਵੀ ਇੱਦਾਂ ਦੀ ਫੈਸਿਲਿਟੀ ਜਿਹੜੀ ਉਹ ਅਵੇਲੇਬਲ ਨਹੀਂ ਗੀ। ਤਾਂ ਸੋ ਮੈਂ ਔਨਲਾਈਨ ਤਾਂ ਦੇਖੂੰਗੀ ਜੇ ਕੋਈ ਇਹਦੇ ਲਈ ਡਰੋਪਸ ਵਗੈਰਾ ਜਿਹੜੇ ਮੰਗਾਵਾਂ ਅਤੇ ਇਹਦੇ ਪਾਵਾਂ, ਬਟ ਫਿਰ ਵੀ ਓਨਾ ਟਾਈਮ ਜੇ ਕਿਸੇ ਨੂੰ ਪਤਾ ਹੋਵੇ ਵੀ ਘਰੇਲੂ ਕੋਈ ਟਿੱਪ, ਕੋਈ ਨੁਸਖਾ ਵੀ ਜਿਹਦੇ ਨਾਲ ਮੈਂ ਇਹਦੀਆਂ ਅੱਖਾਂ ਵਿੱਚ ਕੁਛ ਪਾ ਸਕਾਂ ਜਾਂ ਸਾਫ਼ ਕਰ ਸਕਾਂ। ਅਤੇ ਜੇ ਕਿਸੇ ਕੋਲ ਕੋਈ ਕਿਸੇ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੋਈ, ਇਨਫੋਰਮੇਸ਼ਨ ਹੋਈ ਤਾਂ ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਇਹਨੂੰ ਵੀ ਮੈਂ ਘਰ ਲਿਆਈ ਸੀ, ਇਹ ਪਿੰਜਰਾ ਬਰਾਊਨੀ ਵਾਈਟੀ ਵਾਲਾ ਜਿਹੜਾ ਉਹ ਮੇਰੇ ਕੋਲ ਪਿਆ ਸੀ, ਇਹਦੇ ਵਿੱਚ ਮੈਂ ਇਹਨੂੰ ਰੱਖ ਦਿੱਤਾ ਸੀ ਤਾਂ ਜੋ ਇਹਨੂੰ ਬਿੱਲੀ ਬੁੱਲੀ ਜਾਂ ਕੁੱਤਾ ਕੋਈ ਨਾ ਖਾ ਜਾਵੇ। ਪਗੀ ਸਾਡੀ ਤਾਂ ਚਲੋ ਇੱਦਾਂ ਦਾ ਨਹੀਂ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇੱਥੇ ਮੈਂ ਪਾਣੀ ਪਿਲਾ ਦਿੱਤਾ ਸੀ, ਰੋਟੀ ਪਹਿਲਾਂ ਵੀ ਮੈਂ ਖਿਲਾਈ ਸੀ, ਥੋੜ੍ਹੀ ਜਿਹੀ ਇਹਨੇ ਖਾ ਲਈ ਸੀਗੀ ਤੇ ਹੁਣ ਇਹ ਮੈਂ ਪਾਣੀ ਪਿਲਾ ਦਿੱਤਾ ਸੀਗਾ। ਬਾਕੀ ਬਿਲਕੁਲ ਇਹ ਸਹੀ ਹੈ, ਸਿਰਫ ਇਹਨੂੰ ਦਿਖਦਾ ਨਹੀਂ। ਤੇ ਇਹ ਮੈਂ ਰੱਖ ਦਿੱਤੀ ਜਿਹਦੇ ਵਿੱਚ ਇੱਕ ਅੱਖ ਵੀ ਇਹਦੀ ਸਹੀ ਹੋ ਗਈ ਨਾ ਤਾਂ ਫਿਰ ਮੈਂ ਇਹਨੂੰ ਛੱਡ ਦੂੰਗੀ। ਤੇ ਪਰ ਜਦ ਤੱਕ ਉਹਨੂੰ ਕੀ ਕਹੀਦਾ, ਉਹਨੂੰ ਮੈਂ ਪਿੰਜਰੇ ਦੇ ਵਿੱਚ ਰੱਖ ਲਿਆ। ਦੇਖ ਕੇ ਮੈਂ ਇਗਨੋਰ ਵੀ ਕਰ ਸਕਦੀ ਸੀ, ਪਰ ਮੇਰੇ ਕੋਲ ਉੱਥੇ ਜਦੋਂ ਮੈਂ ਇਹਨੂੰ ਬੈਠੀ ਦੇਖਿਆ, ਮੇਰੇ ਕੋਲ ਇਗਨੋਰ ਕਰ ਨਹੀਂ ਹੋਇਆ।
ਕਿਉਂਕਿ ਉੱਥੇ ਜਿਹੜੀ ਉਹ ਟਾਈਗਰ ਤੇ ਸਵੀਟੀ ਦੀ ਮੰਮੀ ਆ ਜੂਲੀ, ਉਹ ਇਹਨੂੰ ਫੜ ਲੈਣ ਲੱਗੀ ਸੀ ਤੇ ਉਹਨੇ ਇਹਦਾ ਖਾ ਜਾਣਾ ਸੀ ਇਹਨੂੰ ਸਵੇਰੇ ਸਵੇਰੇ ਹੀ, ਇਹਦਾ ਜਿਹਨੂੰ ਕਹਿ ਦਿਓ ਭਈ ਹਲਾਲ ਕਰ ਦੇਣਾ ਸੀ ਇਹਨੂੰ ਉਹਨੇ। ਤਾਂ ਸੋ ਇਸ ਕਰਕੇ ਮੈਂ ਇਹਨੂੰ ਫੜ ਲਿਆ। ਮੈਂ ਕਿਹਾ ਨਹੀਂ, ਮੈਂ ਇਹਨੂੰ ਘਰੇ ਲੈ ਜਾਂਦੀ ਹਾਂ। ਇੱਕ ਤਾਂ ਹੁੰਦਾ ਜੇ ਇਹਨੂੰ ਮੈਂ ਨਾ ਦੇਖਦੀ ਫਿਰ ਕੋਈ ਹੋਰ ਗੱਲ ਸੀ, ਹੁਣ ਮੈਂ ਇਹਨੂੰ ਦੇਖ ਲਿਆ ਤੇ ਮੈਂ ਇਹਨੂੰ ਬਿਮਾਰ ਨੂੰ ਇਗਨੋਰ ਜਿਹੜਾ ਉਹ ਨਹੀਂ ਕਰ ਸਕਦੀ। ਤੇ ਵੈਸੇ ਵੀ ਮੇਰੀ ਆਦਤ ਆ, ਪਹਿਲਾਂ ਵੀ ਇੱਦਾਂ ਮੈਨੂੰ ਇੱਕ ਗਲਹਿਰੀ ਦਾ ਬੱਚਾ ਮਿਲਿਆ ਸੀ, ਮਨਵੀਰ ਲੈ ਕੇ ਆਇਆ ਸੀ। ਪਹਿਲੇ ਵਲੌਗਸ, ਫਸਟ ਵਲੌਗ ਮੇਰੇ ਜਿਹੜੇ ਉਹਨਾਂ 'ਚੋਂ ਮੈਂ ਦਿਖਾਈ ਹੋਈ ਆ ਸਵੀਟੀ, ਉਹਦਾ ਵੀ ਨਾਂ ਰੱਖਿਆ ਸੀ ਮੈਂ। ਉਹਨੂੰ ਮੈਂ ਆਪਣੇ ਕੋਲ ਇੱਕ ਡੇਢ ਮਹੀਨਾ, ਇੱਕ ਮਹੀਨਾ ਮੈਂ ਉਹਨੂੰ ਆਪਣੇ ਕੋਲ ਤਕਰੀਬਨ ਰੱਖਿਆ ਸੀ, ਉਹਦੀ ਮੈਂ ਕੇਅਰ ਕੀਤੀ ਸੀ। ਉਹਦੀ ਲੱਤ ਖਰਾਬ ਸੀਗੀ ਤੇ ਜਦੋਂ ਬਿਲਕੁਲ ਸਹੀ ਹੋ ਗਈ, ਲੱਤ ਵਗੈਰਾ ਉਹਦੀ ਸਹੀ ਹੋ ਗਈ ਸੀ, ਤਾਂ ਮੈਂ ਉਸ ਗਲਹਿਰੀ ਨੂੰ ਜਿਹੜਾ ਗਲਹਿਰੀ ਦੇ ਬੱਚੇ ਨੂੰ ਛੱਡ ਦਿੱਤਾ ਸੀ। ਪਰ ਮੇਰਾ ਉਹਨਾਂ ਬਹੁਤ ਪਿਆਰ ਪੈ ਗਿਆ ਸੀ ਉਸ ਗਲਹਿਰੀ ਦੇ ਬੱਚੇ ਨਾਲ। ਜਦੋਂ ਉਹਨੂੰ ਮੈਂ ਛੱਡ ਦਿੱਤਾ ਸੀ, ਇੱਕ ਦੋ ਦਿਨ ਮੇਰਾ ਮਨ ਨਹੀਂ ਸੀ ਲੱਗਾ। ਮੈਨੂੰ ਇੱਦਾਂ ਲੱਗੇ ਕਿ ਉਹਨੂੰ ਕੋਈ ਬਿੱਲੀ ਨਾ ਖਾ ਜਾਵੇ ਜਾਂ ਉਹਨੂੰ ਕੁੱਤਾ ਨਾ ਖਾ ਜਾਵੇ ਜਾਂ ਉਹ ਐਡਜਸਟ ਕਰ ਲੂਗਾ, ਚੱਲ ਜੂਗਾ। ਪਰ ਫਿਰ ਮੈਂ ਸੋਚਿਆ ਇਹ ਨੇਚਰ ਆ ਤੇ ਨੇਚਰ ਦੇ ਕੰਮਾਂ ਵਿੱਚ ਆਪਾਂ ਨੂੰ ਦਖਲ ਨਹੀਂ ਦੇਣਾ ਚਾਹੀਦਾ। ਉਹਦੀ ਕੇਅਰ ਕਰ ਦਿੱਤੀ ਤਾਂ ਮੇਰਾ ਫਰਜ਼ ਬਣਦਾ ਹੀ ਆ ਉਹਨੂੰ ਛੱਡਣਾ, ਕਿਉਂਕਿ ਉਹ ਹੁਣ ਕਾਫੀ ਹੱਦ ਤੱਕ ਜਿਹੜਾ ਉਹ ਠੀਕ ਹੋ ਚੁੱਕਾ ਸੀਗਾ। ਤੇ ਇੱਥੇ ਜੀ ਅੱਜ ਸਿਰ ਵਿੱਚ ਥੋੜ੍ਹੀ ਜਿਹੀ ਦਰਦ ਹੋਣ ਡਈ ਸੀ, ਪਤਾ ਨਹੀਂ ਕਿਹੜੀ ਗੱਲੋਂ, ਤੇ ਇਸ ਕਰਕੇ ਮੈਂ ਵੈਸੇ ਤਾਂ ਚਾਹ ਘੱਟ ਹੀ ਪੀਂਦੀ ਹਾਂ। ਤੇ ਫਿਰ ਮੈਂ, ਸਾਰੇ ਜਾਣੇ ਸੁੱਤੇ ਪਏ ਸੀ ਘਰ ਦੇ ਘੂਕ, 1-1:30 ਵੱਜਾ ਹੋਇਆ ਸੀ ਦੁਪਹਿਰ ਦਾ, ਤਾਂ ਮੈਂ ਕਿਹਾ ਮੈਂ ਆਪਣੇ ਲਈ ਚਾਹ ਬਣਾ ਕੇ ਪੀਵਾਂ। ਵੈਸੇ ਮਨਵੀਰ ਦੀ ਦਾਦੀ ਚਾਹ ਬਣਾ ਦਿੰਦੀ ਹੁੰਦੀ, ਤੇ ਮੈਂ ਕਿਹਾ ਕੀ ਦਾਦੀ ਨੂੰ ਡਿਸਟਰਬ ਕਰਨਾ, ਮੈਂ ਆਪ ਹੀ ਬਣਾਉਂਦੀ ਹਾਂ। ਫਿਰ ਮੈਂ ਆਪਣੇ ਲਈ ਇੱਥੇ ਬਣਾਈ ਚਾਹ ਤੇ ਮਨਵੀਰ ਵਾਸਤੇ ਕੱਚੀ ਲੱਸੀ ਬਣਾ ਕੇ ਜਿਹੜੀ ਮੈਂ ਫਰਿੱਜ ਵਿੱਚ ਰੱਖ ਦਿੱਤੀ ਸੀ। ਉਹ ਉੱਠ ਕੇ ਕੱਚੀ ਲੱਸੀ ਪੀਂਦਾ ਹੁੰਦਾ, ਚਾਹ ਵਗੈਰਾ ਉਹ ਨਹੀਂ ਪੀਂਦਾ ਮਨਵੀਰ ਬਿਲਕੁਲ ਵੀ। ਤੇ ਲੋ ਜੀ, ਆਪਣੀ ਚਾਹ ਬਣ ਕੇ ਹੋ ਗਈ ਸੀ ਤਿਆਰ, ਉਬਾਲੇ ਨੂੰ ਆ ਗਏ ਸੀ। ਤੇ ਹੁਣ ਮੈਂ ਆਪਣੇ ਕੱਪ ਵਿੱਚ, ਇਹ ਮੇਰੇ ਮੋਟੂ ਸੇਠ ਦਾ ਕੱਪ ਆ, ਮੈਂ ਉਹਨਾਂ ਵਾਲੇ ਕੱਪ ਵਿੱਚ ਹੀ ਚਾਹ ਪੀਂਦੀ ਹੁੰਦੀ ਹਾਂ ਜਦ ਦੇ ਉਹ ਚਲੇ ਗਏ ਆ। ਤੇ ਅੱਜ ਉਹਨਾਂ ਨੂੰ ਗਿਆਂ ਨੂੰ ਵੀ ਪੂਰਾ ਇੱਕ ਮੰਥ ਹੋ ਗਿਆ। ਤੇ ਮੈਂ ਕਿਹਾ ਮਨਵੀਰ, ਜੇ ਤੇਰੇ ਡੈਡੀ ਸਾਲ ਪਿੱਛੋਂ ਆਏ ਤਾਂ ਮੇਰੇ 11 ਮਹੀਨੇ ਜਿਹੜੇ ਹੋਰ ਇੱਦਾਂ ਹੀ ਲੰਘਣੇ ਉਹਨਾਂ ਨੂੰ ਚੇਤੇ ਕਰਕੇ। ਲੋ ਇੱਥੇ ਮਨਵੀਰ, ਇੱਥੇ ਪਗੀ ਕੂਕ ਸੁੱਤੇ ਪਏ ਸੀਗੇ। ਤੇ ਇਸ ਤੋਂ ਬਾਅਦ ਵਿੱਚ ਫਿਰ ਜੀ ਮੈਂ ਇਹਦੇ ਕੋਲ ਆ ਗਈ, ਸ਼ਾਰਕ ਕੋਲ, ਇਸ ਮੈਨਾ ਕੋਲ, ਤੇ ਮੈਂ ਪਗੀ ਨੂੰ ਦਿਖਾ ਰਹੀ ਸੀ। ਮੈਂ ਕਿਹਾ ਪਗੀ ਦੇਖ, ਇਹ ਤੇਰੀ ਨਿਊ ਫਰੈਂਡ ਅਸੀਂ ਲੈ ਕੇ ਆਏ ਹਾਂ ਤੇ ਆਪਾਂ ਇਹਦੀ ਕੇਅਰ ਕਰਾਂਗੇ ਤੇ ਇਹਨੂੰ ਠੀਕ ਕਰਕੇ ਛੱਡ ਦਾਂਗੇ। ਫਿਰ ਅਸੀਂ ਮਾਂ ਪੁੱਤ ਆਏ ਜੀ, ਸਾਡੇ ਘਰ ਦੇ ਨਾਲ ਸਾਡਾ ਪਲੋਟ ਆ ਉਹਦੇ ਵਿੱਚ, ਤੇ ਉਹ 'ਚ ਅਸੀਂ ਦੇਖਣ ਦੇ ਸੀ ਨਿੰਬੂ ਦੇ ਬੂਟਿਆਂ ਨਿੰਬੂ ਲੱਗੇ ਹੋਏ ਸੀ ਤੇ ਇਹ ਅੰਬ ਦਾ ਜਿਹੜਾ ਬੂਟਾ, ਇਹਨੂੰ ਛੋਟੇ ਛੋਟੇ ਅੰਬ ਜਿਹੜੇ ਉਹ ਲੱਗੇ ਹੋਏ ਸੀ। ਤੇ ਬਹੁਤ ਖੁਸ਼ੀ ਹੋਈ ਦੇਖ ਕੇ ਕਿ ਇਸ ਵਾਰ ਸਾਡੇ ਵੀ ਅੰਬ ਜਿਹੜੇ ਉਹ ਬੂਟਿਆਂ ਨੂੰ ਲੱਗਣਗੇ। ਤੇ ਅਸੀਂ ਹੁਣ ਇੱਥੇ ਮਾਂ ਪੁੱਤ ਲਾਉਣ ਲੱਗੇ ਸੀ ਜੁਗਾੜ ਇਹ ਵਾਲਾ ਕਿ ਜਿਹੜੇ ਅਸੀਂ ਪੰਛੀਆਂ ਨੂੰ ਪਾਣੀ ਪਾਉਂਦੇ ਕੱਚੇ ਭਾਂਡੇ ਵਿੱਚ, ਉਹ ਪਾਣੀ ਗਰਮ ਹੋ ਜਾਂਦਾ। ਤੇ ਸੋ ਮੈਂ ਕਿਹਾ ਮਨਵੀਰ, ਪੁਰਾਣੇ ਜ਼ਮਾਨੇ ਵਿੱਚ ਵੀ ਲੋਕ ਇੱਦਾਂ ਕਰਦੇ ਹੁੰਦੇ ਸੀ ਵੀ ਘੜੇ ਵਿੱਚ ਪਾਣੀ ਪਾ ਕੇ ਰੱਖਦੇ ਸੀ ਤੇ ਥੱਲੇ ਘੜੇ ਦੇ ਉਹ ਰੇਤਾ ਰੱਖ ਦਿੰਦੇ ਹੁੰਦੇ ਸੀਗੇ ਤੇ ਉਹ ਰੇਤਾ ਜਿਹੜੀ ਉਹ ਗਿੱਲੀ ਕਰਦੇ ਰਹਿੰਦੇ ਸੀ ਤਾਂ ਜੋ ਘੜੇ ਦੇ ਵਿੱਚ ਪਾਣੀ ਆ ਉਹ ਉਹਨੂੰ ਕੀ ਕਹੀਦਾ ਠੰਡਾ ਰਵੇ। ਤੇ ਮੈਂ ਕਿਹਾ ਹੁਣ ਆਪਾਂ ਇੱਦਾਂ ਕਰਦੇ, ਆਪਣੇ ਕੋਲੇ ਖਾਲੀ ਗਮਲੇ ਪਏ ਆ, ਇਹਦੇ ਵਿੱਚ ਭਰਦੇ ਹਾਂ ਆਪਾਂ ਰੇਤਾ। ਤੇ ਮਨਵੀਰ ਨੇ ਫਿਰ ਭਰੀ ਇਹਦੇ ਵਿੱਚ ਰੇਤਾ, ਤੇ ਇਸ ਗਮਲੇ ਨੂੰ ਆਪਾਂ ਕਰ ਲਾਂਗੇ ਰੇਤਾ ਨਾਲ ਫੁੱਲ। ਤੇ ਇਹ ਰੇਤਾ ਪਾ ਲਈ ਜੀ ਮਨਵੀਰ ਨੇ। ਅਸੀਂ ਮਾਂ ਪੁੱਤ ਇੱਦਾਂ ਦੇ ਕੰਮ ਕਰਦੇ ਹੀ ਰਹੀਦਾ, ਸਾਨੂੰ ਚੰਗਾ ਲੱਗਦਾ, ਮਤਲਬ ਕਿ ਚਾਹੇ ਪੰਛੀ ਹੋ ਗਏ, ਚਾਹੇ ਜਾਨਵਰ ਹੋ ਗਏ, ਤੇ ਸਾਨੂੰ ਇੱਦਾਂ ਦੇ ਕੰਮ ਚੰਗੇ ਲੱਗੇ। ਅੱਗੇ ਅਸੀਂ ਮਾਂ ਪੁੱਤ ਦੋਨੇ ਜਣੇ ਸਲਾਹ ਬਣਾਉਂਦੇ ਹਾਂ ਵੀ ਮਨੀ, ਇੱਕ ਆਪਾਂ ਨਾ ਬੱਕਰੀ ਦਾ ਬੱਚਾ ਲਿਆ ਕੇ ਰੱਖੀਏ, ਉਹਨੂੰ ਵੀ ਆਪਾਂ ਪਾਲੀਏ ਜਾਂ ਦੇਖੀਏ ਮਤਲਬ ਕਿ ਕੀ ਹਿਸਾਬ ਕਿਤਾਬ ਹੁੰਦਾ ਉਹਨਾਂ ਦਾ, ਜਾਂ ਮੇਲ ਲੈ ਕੇ ਆਈਏ ਜਾਂ ਫੀਮੇਲ ਲੈ ਕੇ ਆਈਏ, ਇੱਕ ਲੈ ਕੇ ਆਈਏ ਆਪਾਂ ਦੋਨੇ ਜਾਣੇ। ਤੇ ਮਨਵੀਰ ਵੀ ਕਹਿੰਦਾ ਸੀਗਾ, ਮੰਮਾ ਬੱਕਰੀ ਦਾ ਬੱਚਾ ਨਹੀਂ, ਇਹ ਤਾਂ ਬਹੁਤ ਵੱਡੇ ਸੁਪਨੇ ਦੇਖਦਾ ਹੈ। ਕਹਿੰਦਾ, ਨਹੀਂ ਮੰਮਾ, ਮੈਨੂੰ ਘੋੜੀ ਦਾ ਬੱਚਾ ਲੈ ਕੇ ਆਉਣਾ ਮੈਂ, ਕੋਈ ਉਹਦਾ ਵਛੇਰਾ। ਮੈਂ ਕਿਹਾ ਉਹਦੇ ਫਿਰ ਹਜੇ ਤੂੰ ਸਾਲ ਰੁਕ ਜਾ, ਹਜੇ ਨਹੀਂ ਆਪਾਂ ਲਿਆਉਣਾ ਉਹ, ਵੀ ਉਹਨੂੰ ਰੱਖਣ ਦੀ ਹਜੇ ਆਪਾਂ ਨੂੰ ਬਹੁਤ ਜਿਹੜੀ ਉਹ ਮੁਸ਼ਕਿਲ ਆਉਣੀ ਆ, ਜਦ ਤੱਕ ਆਪਾਂ ਕੁਛ ਹੋਰ ਕੋਈ ਹੋਰ ਲੈ ਕੇ ਆਉਂਦੇ ਹਾਂ ਜਾਨਵਰ। ਤੇ ਇਹ ਜੀ ਰੇਤਾ ਭਰ ਲਈ ਸੀ, ਤੇ ਮੈਂ ਕਿਹਾ ਇਹਨੂੰ ਤੂੰ ਮਨੀ ਰੇਤਾ ਗਿੱਲੀ ਕਰਨ ਤੋਂ ਪਹਿਲਾਂ ਚੱਕ, ਨਹੀਂ ਤੇ ਭਾਰਾ ਹੋ ਜਾਣਾ ਗਮਲਾ, ਫਿਰ ਚੱਕਣਾ ਥੋੜ੍ਹਾ ਔਖਾ ਹੋ ਜਾਣਾ। ਇੱਥੇ ਮਨਵੀਰ ਨੇ ਰੱਖ ਲਿਆ ਸੀ ਰੇਤਾ ਦਾ ਭਰ ਕੇ ਗਮਲਾ ਉੱਪਰ, ਤੇ ਮੈਂ ਉੱਧਰੋਂ ਚਲਾ ਦਿੱਤੀ ਸੀਗੀ ਮੋਟਰ, ਤੇ ਮੋਟਰ ਤੋਂ ਮੈਂ ਤਾਜ਼ਾ ਪਾਣੀ ਭਰ ਕੇ ਤੇ ਮੈਂ ਮੋਟਰ ਚਲਾ ਦਿੱਤੀ ਸੀ। ਤੇ ਹੁਣ ਮੈਂ ਇਹ ਵਾਲੀ ਬਾਲਟੀ ਜਿਹੜੀ ਉਹ ਤਾਜ਼ੇ ਪਾਣੀ ਨਾਲ ਭਰ ਕੇ ਮਨੀ ਨੂੰ ਫੜਾਉਂਗੀ। ਪਹਿਲਾਂ ਇਹੋ ਹੌਲੀ ਹੌਲੀ ਕਰੂਗਾ ਇਹ ਵਾਲੀ ਰੇਤਾ ਗਿੱਲੀ, ਤੇ ਇਹ ਰੇਤਾ ਜੀ ਉਹਨੇ ਕਰ ਲਈ ਆ ਜੀ ਹੌਲੀ ਹੌਲੀ ਗਿੱਲੀ। ਮੇਰਾ ਪੁੱਤ ਵੀ ਮੇਰੇ ਨਾਲ ਇੱਦਾਂ ਹੀ ਲੱਗਾ ਰਹਿੰਦਾ, ਕਦੀ ਮੱਥੇ ਵੱਟ ਨਹੀਂ ਪਾਉਂਦਾ ਜਾਂ ਮੰਮਾ ਮੇਰੇ ਤੋਂ ਆਹ ਕੰਮ ਨਹੀਂ ਹੁੰਦਾ ਜਾਂ ਯੇ ਵੋ, ਤਕਰੀਬਨ ਮੇਰੇ ਨਾਲ ਲੱਗਾ ਹੀ ਰਹਿੰਦਾ, ਚਾਹੇ ਉਹ ਗਾਰਡਨਿੰਗ ਦਾ ਕੰਮ ਹੋਵੇ, ਚਾਹੇ ਜਾਨਵਰਾਂ ਦਾ, ਚਾਹੇ ਪੰਛੀਆਂ ਦਾ। ਮਤਲਬ ਹੁਣ ਨਹੀਂ ਲੱਗਾ, ਇਹ ਛੋਟਾ ਜਿਹਾ ਜਦੋਂ ਹੁੰਦਾ ਸੀ ਉਦੋਂ ਵੀ ਮੇਰੇ ਨਾਲ ਇੱਦਾਂ ਦੇ ਕੰਮਾਂ 'ਤੇ ਜਿਹੜਾ ਮੈਂ ਇਹਨੂੰ ਲਾਈ ਰੱਖਦੀ ਹੁੰਦੀ ਸੀ ਆਪਣੇ ਨਾਲ, ਮਤਲਬ ਕਿ ਮੈਂ ਇਹਨੂੰ ਸਿਖਾਉਂਦੀ ਰਹਿੰਦੀ ਹੁੰਦੀ ਸੀਗੀ ਇੱਦਾਂ ਦੇ ਕੰਮ, ਵੀ ਤਾਂ ਜੋ ਇਹ ਵੱਡਾ ਹੋ ਕੇ ਵੀ ਇਹਨਾਂ ਚੀਜ਼ਾਂ ਨਾਲ ਪਿਆਰ ਕਰੇ, ਚਾਹੇ ਉਹ ਪੰਛੀ ਆ ਚਾਹੇ ਜਾਨਵਰ ਆ, ਜਿੱਦਾਂ ਮਰਜ਼ੀ ਵੀ ਕੇਅਰ ਕਰੇ। ਤੇ ਇਹ ਜੀ ਆਪਾਂ ਹੁਣ ਉਹ ਗਿੱਲੀ ਕਰਕੇ ਰੇਤਾ ਗਮਲੇ 'ਚ ਉੱਪਰ ਰੱਖ ਦਿੱਤਾ ਆਪਾਂ ਕੱਚਾ ਭਾਂਡਾ, ਤੇ ਹੁਣ ਆਪਾਂ ਇਹਨੂੰ ਵੀ ਭਰ ਦਾਂਗੇ। ਪਾਣੀ ਪੈਂਦਾ ਨਹੀਂ ਸੀ, ਮਨਵੀਰ ਨੇ ਫਿਰ ਕੱਢਿਆ ਤਾਜ਼ੇ ਪਾਣੀ ਨਾਲ। ਫਿਰ ਪਾਣੀ ਜਿਹੜਾ ਇਹਦੇ ਵਿੱਚ ਠੰਡਾ ਰਹੂਗਾ, ਕਿਉਂਕਿ ਦੁਪਹਿਰ ਨੂੰ ਪਾਣੀ ਹੁਣ ਤਕਰੀਬਨ ਗਰਮ ਜਿਹੜਾ ਉਹ ਹੋਣ ਲੱਗ ਪਿਆ। ਤੇ ਇੱਕ ਫੀਡ ਵਾਲੀ ਜਿਹੜਾ ਬੋਟਲ ਸੀ ਉਹਦੇ ਵਿੱਚ ਅੱਧੀ ਅੱਧੀ ਬੋਟਲ ਹੈਗੀ ਸੀ ਫੀਡ ਦੀ, ਇਹ ਵਾਲੀ ਖਾਲੀ ਹੋ ਗਈ ਸੀ। ਮੈਂ ਕਿਹਾ ਮਨਵੀਰ ਹੁਣ ਭਰ ਦੇਈਏ, ਫਿਰ ਸਵੇਰੇ ਤੂੰ ਵੀ ਯੂਨੀਵਰਸਿਟੀ ਜਾਣਾ ਤੇ ਫਿਰ ਔਖਾ ਜਿਹਾ ਹੋ ਜਾਂਦਾ ਸਵੇਰੇ ਸਵੇਰੇ, ਨਾਲੇ ਪੰਛੀ ਤਾਂ ਆਪਣੇ ਉੱਠਣ ਤੋਂ ਪਹਿਲਾਂ ਹੀ ਮੈਂ ਕਿਹਾ ਉਹ ਆ ਜਾਂਦੇ ਆ, ਤੇ ਇਹੋ ਹੀ ਆਪਾਂ ਭਰਿਆ ਹੋਊਗਾ ਤੇ ਉਹ ਖਾ ਲੂਗੇ। ਤੇ ਇੱਥੇ ਜੀ ਅਸੀਂ ਉਹਨੂੰ ਕੀ ਕਹੀਦਾ, ਫੀਡ ਵਾਲੀ ਉਹਨੂੰ ਕੀ ਕਹੀਦਾ, ਬੋਤਲ ਜਿਹੜੀ ਉਹ ਭਰ ਦੂਗਾ ਮਨੀ, ਤਾਂ ਫਿਰ ਇਹਨੂੰ ਕੀ ਕਹੀਦਾ ਟੰਗ ਦੂਗਾ ਇਹਦੀ ਜਗ੍ਹਾ 'ਤੇ।
ਇਹਦੇ ਵਿੱਚ ਜੀ ਅਸੀਂ ਕੰਗਣੀ ਪਾਈ ਹੋਈ ਆ ਤੇ ਬਾਜਰਾ ਪਾਇਆ ਹੋਇਆ। ਇਹ ਦੋਨੇ ਚੀਜ਼ਾਂ ਮਿਕਸ ਕਰਕੇ ਫਿਰ ਅਸੀਂ ਰੱਖੀਆਂ ਤੇ ਬਹੁਤ ਖੁਸ਼ ਹੋ ਕੇ ਜਿਹੜੇ ਪੰਛੀ, ਚਾਹੇ ਘੁੱਗੀਆਂ, ਚਾਹੇ ਕਬੂਤਰ, ਚਾਹੇ ਚਿੜੀਆਂ, ਚਾਹੇ ਗਲਹਿਰੀਆਂ, ਇਹ ਸਾਰੇ ਪੰਛੀ ਬਹੁਤ ਖੁਸ਼ ਹੋ ਕੇ ਇਹਨਾਂ ਨੂੰ ਖਾ ਲੈਂਦੇ ਆ। ਤੇ ਲਓ ਜੀ, ਹੁਣ ਟੰਗ ਦੂਗਾ ਮਨਵੀਰ ਫੀਡ ਵਾਲੀ ਬੋਤਲ। ਤੇ ਪਲੀਜ਼ ਸਾਡੇ ਘਰੇਲੂ ਵਲੌਗ ਹੁੰਦੇ, ਕੋਈ ਉੱਦਾਂ ਦੇ ਵਲੌਗ ਨਹੀਂ ਹੁੰਦੇ, ਕੰਮਕਾਰ ਵਾਲੇ ਵਲੌਗ ਹੁੰਦੇ ਆ। ਤੇ ਪਲੀਜ਼ ਜਿਹਨਾਂ ਜਿਹਨਾਂ ਨੂੰ ਘਰੇਲੂ ਵਲੌਗ ਆ ਸਾਡਾ ਚੈਨਲ ਜਿਹੜੇ ਦੇਖਦੇ ਆ, ਪਲੀਜ਼ ਸਾਡਾ ਚੈਨਲ ਸ਼ੇਅਰ ਵੀ ਕਰ ਦਿਆ ਕਰੋ। ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੀ। ਬਾਏ ਬਾਏ ਸਾਰਿਆਂ ਨੂੰ, ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ।